ਸ਼੍ਰੀ ਅਕਾਲ ਜੀ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਅੱਜ ਦੀ ਵੀਡੀਓ ਵਿੱਚ ਲੈ ਕੇ ਆਇਆ ਤੁਹਾਡੇ ਵਾਸਤੇ ਬਰਬਰੀ ਦੇ ਬੜੇ ਸ਼ਾਨਦਾਰ ਪ੍ਰਿੰਟ ਆਏ ਆ ਵਿਦ ਦੁਪੱਟਾ। ਸੋ ਜਿਹੜਾ ਫਲੈਟ ਰੇਟ ਰਹੇਗਾ 2150 ਰੁਪਏ। ਮੈਂ ਕੱਲਾ ਕੱਲਾ ਪ੍ਰਿੰਟ ਓਪਨ ਕਰਕੇ ਦਿਖਾਊਂਗਾ। ਸੋ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਕੱਲਾ ਕੱਲਾ ਡਿਜ਼ਾਈਨ ਤੁਹਾਨੂੰ ਦਿਖਾਊਂਗਾ। ਪ੍ਰਿੰਟ ਬੜੇ ਲਾਜਵਾਬ ਆਏ ਆ, ਪਿਓਰ ਪ੍ਰੀਮੀਅਮ ਫੈਬਰਿਕ ਰਹੇਗਾ, 90 ਗ੍ਰਾਮ ਦੀ ਬਰਬਰੀ ਹੈ ਇਹ ਪ੍ਰੀਮੀਅਮ, ਤੇ ਪਿਓਰ ਓਰੀਜਨਲ ਮਸਲੀਨ ਦੀ ਇਹਦੀ ਸਲਵਾਰ ਰਹੇਗੀ। ਸੋ ਪ੍ਰੀਮੀਅਮ ਫੈਬਰਿਕ ਰਹੇਗਾ। ਇਹਦਾ ਜਿਹੜਾ ਦੁਪੱਟੇ ਦਾ ਸਟੱਫ ਹੈ ਉਹ ਵੀ ਪ੍ਰੀਮੀਅਮ ਹੈ, ਪਿਓਰ ਬਰਬਰੀ ਦਾ ਦੁਪੱਟਾ ਆ ਰਿਹਾ। ਦੁਪੱਟੇ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ। ਪਹਿਲਾਂ ਤਾਂ ਸਾਡਾ YouTube channel subscribe ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਪਹਿਲਾ ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਮੈਂ ਕੱਲਾ ਕੱਲਾ ਪ੍ਰਿੰਟ ਤੁਹਾਨੂੰ ਓਪਨ ਕਰਕੇ ਦਿਖਾਊਂਗਾ। ਆਪਣਾ ਸਕਰੀਨਸ਼ਾਟ ਲਈ ਜਾਇਓ, ਪਿਸਤਾ ਸ਼ੇਡ ਹੈ। ਸੋ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਕਰ ਲਿਓ। ਸਾਡੇ ਦੋ ਨੰਬਰ ਆ ਆਰਡਰ ਵਾਲੇ, ਦੋਨੋਂ ਨੰਬਰ ਡਿਸਕ੍ਰਿਪਸ਼ਨ 'ਚ ਪਾਏ ਹੋਏ ਆ। ਅਗਲਾ ਡਿਜ਼ਾਈਨ ਚੈੱਕ ਕਰੋ, ਇਹ ਕਿੰਨਾ ਸ਼ਾਨਦਾਰ ਹੈ, ਪੀਚ ਜਿਹਾ ਕਲਰ। ਲਓ ਜੀ, 2150 ਰੁਪਏ ਫਲੈਟ ਰੇਟ ਰਹੇਗਾ। ਸਭ ਤੋਂ ਸੋਹਣੇ ਨੀਚੇ ਪਏ ਤਾਂ ਨੇ ਇਹਦੇ ਨਾਲ ਦੇ ਸਾਰੇ ਪ੍ਰਿੰਟ। ਸਭ ਤੋਂ ਸੋਹਣਾ ਪ੍ਰਿੰਟ ਹੈ, ਮੈਂ ਦਿੰਦਾ ਇੱਕ ਮਿੰਟ। ਆ ਦੇਖੋ ਪ੍ਰਿੰਟ ਦੇਖੋ, ਕੱਲਾ ਕੱਲਾ ਪ੍ਰਿੰਟ ਓਕੇ ਰਿਪੋਰਟ ਹੈ। ਸੋ ਪ੍ਰਿੰਟ ਕਿਵੇਂ ਲੱਗਿਆ ਜਰੂਰ ਦੱਸੋ ਕਮੈਂਟ ਕਰਕੇ। ਸਭ ਤੋਂ ਸੋਹਣੇ ਪ੍ਰਿੰਟ ਲੈ ਕੇ ਆਇਆ ਬਰਬਰੀ ਦੇ। ਸਾਰੇ ਪ੍ਰਿੰਟ ਓਪਨ ਕਰਕੇ ਦਿਖਾਊਂਗਾ, ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ। ਆ ਲਓ, ਆਹ ਪ੍ਰਿੰਟ ਚੈੱਕ ਕਰੋ, ਗ੍ਰੇ ਸ਼ੇਡ ਆ ਬੜਾ ਪਿਆਰਾ, ਸਿਲਵਰ ਗ੍ਰੇ ਜਿਹਾ ਕਲਰ ਹੈ। ਕਲਰ ਦੇਖੋ ਕਿੰਨਾ ਘੈਂਟ ਹੈ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਬਿਊਟੀਫੁਲ ਡਿਜੀਟਲ ਪ੍ਰਿੰਟ ਨੇ। ਆ ਦੇਖੋ। ਸੋ ਆਪਣਾ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰ ਲਓ। ਸਾਰੇ ਪ੍ਰਿੰਟ ਓਕੇ ਰਿਪੋਰਟ ਲੈ ਕੇ ਆਇਆ, ਜਿਹੜਾ ਸੇਲ ਕਰੇਗਾ ਮੈਨੂੰ ਦੱਸ ਦੀ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ ਜੀ। ਅਗਲਾ ਪ੍ਰਿੰਟ ਵੀ ਬੜਾ ਸ਼ਾਨਦਾਰ ਆ ਰਿਹਾ, ਗ੍ਰੀਨ ਸ਼ੇਡ ਦੇ ਵਿੱਚ। ਕਲਰ ਦੇਖੋ, ਪ੍ਰਿੰਟ ਦੇਖੋ, ਇੰਨੇ ਆਲੇ ਆ।
ਹਾਂ, ਮੈਨੂੰ ਦੇ।
ਨਹੀਂ ਨਹੀਂ, ਆ ਆਏਗਾ ਜੀ ਦੁਪੱਟਾ ਇਹਦਾ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਪ੍ਰਿੰਟਿੰਗ ਬਹੁਤ ਸੋਹਣੀ ਆ, ਅਲਟੀਮੇਟ ਪ੍ਰਿੰਟਿੰਗ ਹੈ। ਗ੍ਰੀਨ ਸ਼ੇਡ ਹੈ, ਬੜਾ ਸੋਹਣਾ ਸ਼ੇਡ ਹੈ। ਆ ਦੇਖੋ, ਆ ਬੈਕ ਤੇ ਸੈਲਫ ਪ੍ਰਿੰਟ ਆ ਰਹੀ ਹੈ। ਸੋ ਬੜਾ ਪਿਆਰਾ ਪ੍ਰਿੰਟ ਹੈ, 2150 ਰੁਪਏ ਫਲੈਟ ਰੇਟ। ਲੋ ਜੀ, ਅਗਲਾ ਪ੍ਰਿੰਟ ਚੈੱਕ ਕਰੋ। ਅਗਲਾ ਪ੍ਰਿੰਟ ਆ ਰਿਹਾ ਆਹ ਵਾਲਾ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਫਲਾਵਰ ਪ੍ਰਿੰਟ ਆਊਗਾ, ਮੈਚਿੰਗ ਬੋਟਮ ਰਹੇਗੀ ਨਾਲ ਦੀ, ਪਲੇਨ ਬੋਟਮ, ਸਭ ਦੇ ਨਾਲ ਪਲੇਨ ਬੋਟਮਾਂ ਰਹਿਣਗੀਆਂ ਨਾਲ ਦੀਆਂ। ਆ ਦੇਖੋ ਦੁਪੱਟੇ ਦੀ ਪ੍ਰਿੰਟਿੰਗ, ਜ਼ਬਰਦਸਤ ਪ੍ਰਿੰਟਿੰਗ ਹੈ। 2150 ਰੁਪਏ ਪ੍ਰਾਈਸ ਹੈ। ਆਪਣਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਦਿਓ, ਮੇਰੀ ਰਿਕੁਐਸਟ ਹੈ। ਆ ਲਓ, ਇੱਕ ਆਹ ਪ੍ਰਿੰਟ ਚੈੱਕ ਕਰੋ। ਇਹਦਾ ਬਲੂ ਸ਼ੇਡ ਦਿਖਾਇਆ ਸੀ ਪਹਿਲਾਂ ਆਪਾਂ, ਹਨਾ। ਆ ਦੇਖੋ, ਇਹ ਓਨੀਅਨ ਲਵੈਂਡਰ ਜਿਹਾ ਸ਼ੇਡ ਆ, ਮਤਲਬ ਓਨੀਅਨ ਪਿੰਕ ਜਿਹਾ ਕਲਰ ਹੈ, ਬੜਾ ਸੋਹਣਾ ਸ਼ੇਡ ਹੈ। ਆਹ ਦੁਪੱਟੇ ਦੀ ਪ੍ਰਿੰਟਿੰਗ ਆ ਗਈ। ਆਹ ਬੈਕ ਤੇ ਆਏਗੀ, ਬੈਕ ਪਲੇਨ ਹੈ ਜੀ। ਸੋ ਪ੍ਰਿੰਟ ਸਾਰੇ ਟੌਪ ਕਲਾਸ ਆਏ ਆ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ ਜੀ। ਸੀ ਗ੍ਰੀਨ ਸ਼ੇਡ ਆ, ਗ੍ਰੀਨ ਜਿਹਾ ਕਲਰ ਆ, ਬੜਾ ਸੋਹਣਾ ਸ਼ੇਡ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਉਹ ਨਿਗਾਹ ਕਰਾ ਦਿਓ ਸਾਰੇ ਪ੍ਰਿੰਟ। ਬਾਜੂ ਤੇ ਪ੍ਰਿੰਟ ਹੈ, ਗਲੇ ਤੇ ਪ੍ਰਿੰਟ ਹੈ, ਘੇਰੇ ਤੇ ਪ੍ਰਿੰਟ ਹੈ, ਦੁਪੱਟੇ ਤੇ ਪ੍ਰਿੰਟ ਆ ਰਿਹਾ, ਬਰਬਰੀ ਦਾ ਦੁਪੱਟਾ ਹੈ। ਸੋ ਪ੍ਰਿੰਟ ਸਾਰੇ ਟੌਪ ਕਲਾਸ ਆ। ਇੱਕ ਸ਼ੇਡ ਮਿਲੂਗਾ ਇਹਦੇ ਚ ਆਹ ਵਾਲਾ, ਆਹ ਵੀ ਸ਼ੇਡ ਸੋਹਣਾ, ਸਕਾਈ ਜਿਹਾ ਕਲਰ ਹੈ। ਉਹ ਸੀ ਗ੍ਰੀਨ ਜਿਹਾ ਸੀਗਾ, ਗ੍ਰੀਨ ਜਿਹਾ ਕਲਰ, ਆਹ ਸਕਾਈ ਸ਼ੇਡ ਆ ਗਿਆ। ਆਹ ਵੀ ਕਲਰ ਬੜਾ ਪਿਆਰਾ।
ਦੇਖੋ, ਪ੍ਰਿੰਟ ਬਹੁਤ ਸੋਹਣਾ, ਸਭ ਤੋਂ ਸੋਹਣੇ ਪ੍ਰਿੰਟ ਨੇ ਬਰਬਰੀ ਦੇ। ਆਹ ਦੇਖੋ, ਅਲਟੀਮੇਟ ਪ੍ਰਿੰਟ ਨੇ। ਲੋ ਜੀ, ਅਗਲਾ ਪ੍ਰਿੰਟ ਚੈੱਕ ਕਰੋ ਜੀ, ਪਿੰਕ ਸ਼ੇਡ, ਆ ਵੀ ਪ੍ਰਿੰਟ ਬਹੁਤ ਸੋਹਣਾ। ਇਸ 'ਚ ਤੁਹਾਨੂੰ ਲਾਸਟ ਦੇ ਵਿੱਚ ਮੈਂ 3150 ਵਾਲੇ ਫਰੰਟ ਬੈਕ ਵਾਲੇ ਸੂਟ ਦਿਖਾਊਂਗਾ ਸਾਰੇ ਰੰਗ, ਕਿਉਂਕਿ ਉੱਥੇ ਮੈंने ਇੰਸਟਾ ਤੇ ਵੀਡੀਓ ਪਾਈ ਆ ਉਹਦੀ। ਸੋ ਫਿਰ ਕਸਟਮਰ ਮੰਗੀ ਜਾਂਦੇ ਆ, ਭਾਜੀ ਫੋਟੋ ਭੇਜ ਦਿਓ, ਫੋਟੋ ਭੇਜੀ ਨਹੀਂ ਜਾਂਦੀ, ਸਾਰੇ ਰੰਗ ਓਪਨ ਕਰਕੇ ਦਿਖਾ ਦਾਂਗੇ। ਇਹ ਪਿੰਕ ਸ਼ੇਡ ਹੈ, 2150 ਰੁਪਏ ਬਰਬਰੀ ਜੀ। ਲੋ ਜੀ, ਅਗਲਾ ਕਲਰ ਚੈੱਕ ਕਰੋ, ਪੀਚ ਜਿਹਾ ਕਲਰ ਹੈ, ਗਾਜਰੀ ਪੀਚ ਜਿਹਾ, ਬੜਾ ਸੋਹਣਾ ਸ਼ੇਡ ਹੈ। ਰੋਮੀ, ਕਲਰ ਸਹੀ ਆ ਰਿਹਾ ਹੈ ਨਾ? ਚੇਂਜਿੰਗ ਦਾ ਨਹੀਂ ਹੋ ਰਹੀ ਕਲਰ ਦੀ ਕੋਈ। ਲੋ ਜੀ, ਆਹ ਦੁਪੱਟਾ ਆ ਰਿਹਾ ਜੀ। ਪ੍ਰਿੰਟ ਕਿਵੇਂ ਲੱਗ ਰਿਹਾ, ਜਰੂਰ ਦੱਸੋ ਕਮੈਂਟ ਕਰਕੇ। ਸਾਰੇ ਪ੍ਰਿੰਟ ਓਕੇ ਰਿਪੋਰਟ ਲੈ ਕੇ ਆਇਆ। ਲੋ ਜੀ, ਅਗਲਾ ਪ੍ਰਿੰਟ ਚੈੱਕ ਕਰੋ ਜੀ।
ਥੋੜਾ ਜਿਹਾ ਆਪਣਾ ਅਰਕ ਪਲਦੇ
ਆਹ ਦੇਖ, ਚੱਕ ਉਹਦੇ ਵਿੱਚ ਪਾਤੇ ਮੈंने। ਆਹ ਦੇਖੋ, ਸਕਾਈ ਸ਼ੇਡ ਜੀ। ਕਿਹਨੂੰ ਪਾ ਰਿਹਾ ਤੂੰ?
ਵਿਪਨ।
ਪ੍ਰਿੰਟ ਦੇਖੋ ਜੀ ਕਿੰਨਾ ਸ਼ਾਨਦਾਰ ਹੈ। 2150 ਰੁਪਏ ਫਲੈਟ ਰੇਟ ਰਹੇਗਾ ਜੀ। ਸਾਰੇ ਪ੍ਰਿੰਟ ਓਕੇ ਰਿਪੋਰਟ ਆ।
ਹਾਂ ਵੀ ਮੈਂ
ਆਹ ਪ੍ਰਿੰਟ ਚੈੱਕ ਕਰੋ ਇੱਕ, ਆਹ ਪ੍ਰਿੰਟ ਦੇ ਵਿੱਚ 4 ਤੋਂ 5 ਰੰਗ ਲੈ ਕੇ ਆਇਆ, ਬੜਾ ਸੋਹਣਾ ਪ੍ਰਿੰਟ ਆ।
ਉਹ ਕੱਲਾ ਡਰਨਾ ਰੱਖਾ।
ਇੱਕ ਮਿੰਟ ਰੁਕ ਜਾ, ਦੇ ਰਿਹਾ ਦੇ ਰਿਹਾ। ਆਹ ਦੇਖੋ, ਵੀਡੀਓ ਤਾਂ ਬਣਾ ਲਾ। ਆਹ ਪ੍ਰਿੰਟ ਦੇਖੋ ਜੀ ਕਿੰਨਾ ਸ਼ਾਨਦਾਰ ਹੈ। ਇਹਦੇ ਕਲਰ ਦਿਖਾਣਾ ਤੁਹਾਨੂੰ, ਸਾਰੇ ਕਲਰ ਓਪਨ ਕਰਕੇ ਦਿਖਾਊਂਗਾ ਮੈਂ। ਚੱਕ ਆ ਲਓ, ਇੱਕ ਆ ਰਿਹਾ ਸਕਾਈ ਬਲੂ ਸ਼ੇਡ। ਤੁਸੀਂ ਆਪਣਾ ਫਟਾਫਟ ਆਰਡਰ ਪਲੇਸ ਕਰ ਲਿਓ ਜੀ, ਨਹੀਂ ਤਾਂ ਸਟਾਕ ਆਊਟ ਹੋ ਜਾਂਦਾ ਸਾਰਾ। ਸਕਾਈ ਬਲੂ ਸ਼ੇਡ ਆ ਗਿਆ, ਸਕਾਈ ਬਲੂ ਕਲਰ ਆ ਗਿਆ, ਬੜਾ ਪਿਆਰਾ ਸ਼ੇਡ ਹੈ। ਇੱਕ ਆਏਗਾ ਪਿਸਤਾ ਸ਼ੇਡ, ਇਹਦੇ ਕਲਰ ਦੇਖ ਲਓ ਇਦਾਂ ਹੀ। ਇੱਕ ਆਏਗਾ ਆਹ ਵਾਲਾ ਡਾਰਕ ਓਨੀਅਨ ਪਿੰਕ ਜਿਹਾ ਕਲਰ ਆ ਗਏ ਰੰਗ ਇਹਦੇ। ਇਹ ਰੰਗ ਤੁਸੀਂ ਬਾਏ ਕਰ ਲਿਓ। ਆ ਲਓ, ਇੱਕ ਆ ਕਲਰ, ਆ ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਪਿੰਕ ਸ਼ੇਡ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਿਊਟੀਫੁਲ ਪ੍ਰਿੰਟ ਹੈ, ਬਿਊਟੀਫੁਲ। ਲਓ, ਐਕਸੀਲੈਂਟ ਪ੍ਰਿੰਟ ਹੈ, ਪਿੰਕ ਸ਼ੇਡ। ਲਓ ਜੀ, ਇੱਕ ਆਏਗਾ ਪ੍ਰਿੰਟ 'ਚ, ਪੀਚ ਕਲਰ ਆਏਗਾ ਜੀ, ਬੜਾ ਸੋਹਣਾ, ਬੜਾ ਪਿਆਰਾ ਪ੍ਰਿੰਟ ਹੈ। ਲਓ ਜੀ, ਆਹ ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਫਲਾਵਰ ਪ੍ਰਿੰਟ। 2150 ਰੁਪਏ ਫਲੈਟ ਰੇਟ ਰਹੇਗਾ। ਸੋ ਸਾਰੇ ਪ੍ਰਿੰਟ ਲਾਜਵਾਬ ਨੇ, ਜਿਹੜਾ ਮਰਜ਼ੀ ਪ੍ਰਿੰਟ ਬਾਏ ਕਰ ਲਓ। ਇੰਨੇ ਕੁ ਤਾਂ ਦਿਖਾ ਲਾ ਪਹਿਲਾਂ ਯਾਰ, ਇੰਨੇ ਕੁ ਤਾਂ ਦਿਖਾ ਲਾ, ਆਹੀ ਤਾਂ ਤੁਹਾਡੇ 'ਚ ਕਮੀ ਹੈ। ਆਹ ਦੇਖੋ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਆਹ ਲਓ ਜੀ, ਗਾਜਰੀ ਸ਼ੇਡ, ਪ੍ਰਿੰਟ ਦੇਖੋ ਕਿੰਨਾ ਲਾਜਵਾਬ ਹੈ ਜੀ। ਜਿਹੜਾ ਵੇਚੇਗਾ ਮੈਨੂੰ ਦੱਸ ਦੀ, ਫੋਟੋ ਖਿੱਚ ਲਈ ਉਹਦੀ। ਆ ਲਓ, ਗਾਜਰੀ ਸ਼ੇਡ ਆਊਗਾ ਜੀ, ਬੜਾ ਸੋਹਣਾ ਸ਼ੇਡ ਹੈ। ਪ੍ਰਿੰਟ ਸਾਰੇ ਟੌਪ ਕਲਾਸ ਆ ਜੀ, ਜਿਹੜਾ ਮਰਜ਼ੀ ਬਾਏ ਕਰ ਲਓ।
ਅਗਲੇ ਕਿ ਪੀਸ ਲੈ ਕੇ ਚੱਲਾਂ ਲਾਡੋ।
ਕਿਹੜਾ ਲੈ ਕੇ ਜਾ ਰਿਹਾ, ਮੈਨੂੰ ਦਿਖਾ ਕੇ ਲੈ ਕੇ ਜਾਈਂ।
ਗੋਲਡਨ ਨਾ ਆਪਣਾ ਦੇ ਹਾਂ ਆ ਲੈ ਕੇ ਚੱਲਾਂ ਮੈਂ।
ਪਹਿਲਾਂ ਵੀ ਲੈ ਗਿਆ ਸੀ ਗੋਲਡਨ ਇਹ।
ਮੈਂ ਰੱਖ ਗਿਆ ਜੀ ਉੱਪਰ, ਚਾਲੂ ਵੀ ਰੱਖ ਕੇ ਗਿਆ ਜੀ ਮੈਂ ਤਾਂ।
ਆ ਆਏਗਾ ਜੀ ਸਕਾਈ ਬਲੂ ਸ਼ੇਡ, ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ, ਆਹ ਲਓ ਲੈਮਨ ਯੈਲੋ ਕਲਰ, ਕਿੰਨਾ ਸੋਹਣਾ ਸ਼ੇਡ ਆ ਦੇਖੋ। ਉਹ ਸੈੱਟ ਨਾ ਤੋੜ ਉਸਤਾਦ, ਸੈੱਟ ਨਾ ਤੋੜ ਵੀਰੇ, ਸੈੱਟ ਨਾ ਤੋੜ, ਸੈੱਟ ਨਾ।
ਆ ਦੇ ਇੱਕ ਦੇ।
ਨੀਚੇ ਬਹੁਤ ਮਾਲ ਪਿਆ, ਨੀਚੇ ਵਾਲਾ ਦਿਖਾਓ ਪਹਿਲਾਂ ਮਾਲ। ਆ ਆਏਗਾ ਜੀ ਪ੍ਰਿੰਟ ਯੈਲੋ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਸੋ ਸਾਰੇ ਪ੍ਰਿੰਟ ਬਹੁਤ ਸੋਹਣੇ ਆ, ਬੜਾ ਪਿਆਰਾ ਆਰਟੀਕਲ ਹੈ। ਆ ਲਓ, ਇੱਕ ਆਏਗਾ ਪ੍ਰਿੰਟ, ਆਹ ਪ੍ਰਿੰਟ ਵੀ ਬੜਾ ਸੋਹਣਾ, ਸਕਿਨ ਜਿਹਾ ਸ਼ੇਡ ਬੜਾ ਸੋਹਣਾ, ਮਿਲਕੀ ਜਿਹਾ ਸ਼ੇਡ ਹੈ, ਕਰੀਮ ਜਿਹਾ ਕਲਰ ਹੈ, ਬੜਾ ਪਿਆਰਾ ਸ਼ੇਡ ਹੈ। ਸੋ ਤੁਸੀਂ ਕੋਈ ਵੀ ਬਾਈ ਕਰ ਲਓ, ਸਾਰੇ ਪ੍ਰਿੰਟ ਬੜੇ ਕਲਾਸਿਕ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ। 2150 ਰੁਪਏ ਫਲੈਟ ਰੇਟ ਰਹੇਗਾ। ਲਓ ਜੀ, ਲਾਸਟ ਵਾਲਾ ਪ੍ਰਿੰਟ ਚੈੱਕ ਕਰ ਲਓ ਪਿੰਕ ਸ਼ੇਡ ਦੇ ਵਿੱਚ। ਸੋ ਤੁਸੀਂ ਆਪਣਾ ਫਟਾਫਟ ਸਕਰੀਨਸ਼ਾਟ ਲੈ ਲਓ, ਮੇਰੀ ਰਿਕੁਐਸਟ ਹੈ, ਜਿੰਨੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰੋਗੇ ਉਨੀ ਜਲਦੀ ਤੁਹਾਨੂੰ ਸੂਟ ਮਿਲ ਜਾਏਗਾ। ਬਾਅਦ ਚ ਸਟਾਕ ਆਊਟ ਹੋ ਜਾਂਦਾ ਕਿਉਂਕਿ ਨੀਚੇ ਰਸ਼ ਪੈ ਰਿਹਾ, ਮੈਂ ਸੈਕਿੰਡ ਫਲੋਰ ਤੇ ਆ, ਸੋ ਨੀਚੇ ਰਸ਼ ਕਰਕੇ ਸੂਟ ਮੰਗੀ ਜਾਂਦੇ ਫਿਰ ਕਸਟਮਰ। ਇਸ ਕਰਕੇ ਮੈਂ ਸੋਚਿਆ ਪਹਿਲਾਂ ਮੈਂ ਤੁਹਾਡੇ ਅੱਗੇ ਰੂਬਰੂ ਕਰਦਾ ਸੂਟਾਂ ਨੂੰ, ਤੇ ਤੁਸੀਂ ਆਰਡਰ ਕਰ ਲਓ ਫਟਾਫਟ। ਮੈਨੂੰ ਆਪਣਾ ਹੁੰਦਾ ਕਿ ਮੈਂ ਪਹਿਲਾਂ ਆਪਣੀ ਇੰਸਟਾ ਫੈਮਿਲੀ ਨੂੰ ਸੂਟ ਦੇ ਦਾਂ ਫਟਾਫਟ। ਲਓ ਜੀ, ਹੁਣ ਮੈਂ 3150 ਵਾਲੇ ਦਿਖਾਉਣ ਲੱਗਾ ਤੁਹਾਨੂੰ। ਫਰੰਟ ਬੈਕ ਵਾਲਾ ਡਿਜ਼ਾਈਨ ਆ ਦੇਖੋ, ਫਰੰਟ ਬੈਕ ਤੇ ਕੰਮ ਆਊਗਾ ਜੀ, ਓਰੀਜਨਲ ਆਰਟੀਕਲ ਹੋਊਗਾ। ਕਾਪੀ ਇਹਦੀ 2000 2200 ਚ ਵੀ ਆਉਂਦੀ ਹੈ, ਕਾਪੀ ਨਹੀਂ ਹੈਗੀ, ਓਰੀਜਨਲ ਹੋਏਗਾ। ਇਹਦਾ ਫੈਬਰਿਕ ਆ ਰਿਹਾ pure original viscose organza, V shape neck, ਸਾਰਾ ਥ੍ਰੈਡ ਦਾ ਕੰਮ ਹੈ। ਫਰੰਟ ਤੇ ਘੇਰਾ ਬਣਿਆ ਹੋਇਆ, ਬੈਕ ਤੇ ਘੇਰਾ ਬਣਿਆ ਹੋਇਆ। ਇਹਦੇ ਸ਼ੇਡ ਮੈਂ ਤੁਹਾਨੂੰ ਸਾਰੇ ਦਿਖਾ ਦਿੰਦਾ ਓਪਨ ਕਰਕੇ। ਇਸ ਨਾਲ ਲਾਈਨਿੰਗ ਦਾ ਕੱਪੜਾ ਤੁਹਾਨੂੰ ਨਾਲ ਮਿਲੇਗਾ। 5 ਮੀਟਰ ਫੈਬਰਿਕ ਆ, ਪਿਓਰ ਮੋਡਾਲ ਤੇ ਡਿਜ਼ਾਈਨਰ ਦੁਪੱਟਾ ਬਣਿਆ ਹੋਇਆ। ਸੋ 3150 ਰੁਪਏ ਦਾ ਪ੍ਰਾਈਸ ਰਹੇਗਾ। ਫਰੰਟ ਬੈਕ ਤੇ ਘੇਰਾ ਬਣਿਆ ਹੋਇਆ ਬੜਾ ਸੋਹਣਾ। ਸ਼ੇਡ ਮੈਂ ਤੁਹਾਨੂੰ ਸਾਰੇ ਸਾਰੇ ਦਿਖਾ ਦਿੰਦਾ। ਪਹਿਲਾਂ ਇਹਦਾ ਆਪੋਜ਼ਿਟ ਕਲਰ ਚੈੱਕ ਕਰ ਲਓ। ਇਹਦਾ ਜਿਵੇਂ ਆਪੋਜ਼ਿਟ ਆ ਗਿਆ, ਉਹ ਲਵੈਂਡਰ ਆ ਗਿਆ, ਪਰਪਲ ਆ ਗਿਆ, ਆਹ ਇਹਦਾ ਆਪੋਜ਼ਿਟ ਕਲਰ ਆ ਗਿਆ। ਸੋ ਕਲਰ ਤੁਸੀਂ ਆਪਣਾ ਸਕਰੀਨਸ਼ਾਟ ਲੈ ਲਓ, ਜਿਹੜਾ ਰੰਗ ਤੁਹਾਨੂੰ ਚਾਹੀਦਾ ਹੋਇਆ। 3150 ਰੁਪਏ ਪ੍ਰਾਈਸ ਹੋਏਗਾ। ਸੋ ਬੜੇ ਪਿਆਰੇ ਆਰਟੀਕਲ ਲੈ ਕੇ ਆਏ ਤੁਹਾਡੇ ਵਾਸਤੇ। ਇੱਕ ਆਏਗਾ ਇਸ ਦੇ ਵਿੱਚ ਮਜੰਟਾ ਸ਼ੇਡ। ਇੱਕ ਤਾਂ ਹੁੰਦਾ ਜ਼ਿਆਦਾ ਬ੍ਰਾਈਟ, ਇਹ ਜ਼ਿਆਦਾ ਬ੍ਰਾਈਟ ਨਹੀਂ ਹੈਗਾ, ਸੋਬਰ ਸ਼ੇਡ ਹੈ। ਫਰੰਟ ਬੈਕ ਤੇ ਘੇਰਾ ਆ ਰਿਹਾ, ਲਾਈਨਿੰਗ ਦਾ ਕੱਪੜਾ ਨਾਲ ਮਿਲੇਗਾ, ਪਿਓਰ ਮੋਡਾਲ ਦੀ ਬਾਟਮ ਆ ਰਹੀ ਹੈ, ਆ ਦੁਪੱਟਾ। ਸੋ ਅਗਲਾ ਸ਼ੇਡ ਆ ਰਿਹਾ ਜੀ ਆਹ ਵਾਲਾ, ਸਿਲਵਰ ਗ੍ਰੇ ਨਾਲ ਫਰੋਜ਼ੀ ਦਾ ਕੰਬੀਨੇਸ਼ਨ। ਇਹਦਾ ਆਪੋਜ਼ਿਟ ਵੀ ਮਿਲੂਗਾ ਤੁਹਾਨੂੰ। ਸਾਰੇ ਕਲਰ ਸੋਹਣੇ ਆ, ਆਹ ਦੇਖੋ ਕਲਰ ਸਾਰੇ ਬੜੇ ਪਿਆਰੇ ਆ, ਜਿਹੜਾ ਮਰਜ਼ੀ ਕਲਰ ਤੁਸੀਂ ਬਾਏ ਕਰ ਲਿਓ, ਸਾਰੇ ਰੰਗ ਏ ਕਲਾਸ ਆ। ਹਲੋ, ਇਸ 'ਚ ਤੁਹਾਨੂੰ ਕਲਰ ਮਿਲੂਗਾ ਇੱਕ ਆਹ ਵਾਲਾ sky blue, sky blue shade ਮਿਲੇਗਾ। ਆਹ ਵੀ ਸ਼ੇਡ ਬਹੁਤ ਸੋਹਣਾ। ਇੱਕ ਆਊਗਾ ਜੀ ਇਸ ਦੇ ਵਿੱਚ ਪਿੰਕ ਕਲਰ। ਪਿੰਕ ਨਾਲ ਜਿਹੜਾ ਕਲਰ ਦਾ ਕੰਬੀਨੇਸ਼ਨ ਕਰਿਆ ਉਹ ਹੈਗਾ ਆਰਮੀ ਕਲਰ ਦਾ ਕੰਬੀਨੇਸ਼ਨ। ਕਲਰ ਕੰਬੀਨੇਸ਼ਨ ਬੜਾ ਯੂਨੀਕ ਹੈ। ਇਹਦੇ ਵਿੱਚ ਆਪੋਜ਼ਿਟ ਸ਼ੇਡ ਵੀ ਆਇਆ ਮੇਰੇ ਕੋਲੋਂ, ਬੜਾ ਸੋਹਣਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ। ਰੋਮੀ, ਕਲਰ ਸਹੀ ਆ ਰਹੇ ਨੇ ਸਾਰੇ।
ਹੂੰ।
ਆਹ ਦੁਪੱਟਾ ਆ ਰਿਹਾ ਜੀ ਇਹਦਾ। ਇਹਦਾ ਆਪੋਜ਼ਿਟ ਮਿਲੂਗਾ ਤੁਹਾਨੂੰ ਆਰਮੀ ਸ਼ੇਡ, ਬਾਰਡਰ ਪਿੰਕ ਆ ਗਿਆ ਇਸਦਾ, ਉੱਪਰੋਂ ਆਰਮੀ ਸ਼ੇਡ ਆ ਗਿਆ। ਆਹ ਵੀ ਕਲਰ ਬੜਾ ਪਿਆਰਾ ਹੈ। ਸਾਰੇ ਕਲਰ ਸੋਹਣੇ ਲੈ ਕੇ ਆਇਆ ਤੁਹਾਡੇ ਵਾਸਤੇ, ਡਿਫਰੈਂਟ ਸ਼ੇਡ ਲੈ ਕੇ ਆਇਆ। ਲਓ ਜੀ, ਇੱਕ ਕਲਰ ਆਊਗਾ ਆਹ ਵਾਲਾ, ਇਸ ਦਾ ਆਪੋਜ਼ਿਟ ਸ਼ੇਡ ਵੀ ਆਇਆ।
ਆਹ ਦੁਪੱਟਾ ਆ ਰਿਹਾ ਜੀ। ਇਹ ਤਾਂ ਮੇਰਾ ਡਿਜ਼ਾਈਨ ਸੁਪਰ ਹਿੱਟ ਚੱਲ ਰਿਹਾ, ਇਹ 3150 ਰੁਪਏ ਫਲੈਟ ਰੇਟ ਰਹੇਗਾ ਜੀ। ਹਲੋ, ਇਹਦਾ ਆਪੋਜ਼ਿਟ ਕਲਰ ਆ ਗਿਆ ਆਹ ਵਾਲਾ ਮੋਰ ਪੰਖੀ। ਸੋ ਆਪਣਾ ਸਕਰੀਨਸ਼ਾਟ ਲੈ ਲਿਓ। ਇੱਕ ਆਏਗਾ ਗਾਜਰੀ ਸ਼ੇਡ, ਆ ਵੀ ਕਲਰ ਬਹੁਤ ਸੋਹਣਾ। ਆ ਦੁਪੱਟਾ ਆ ਰਿਹਾ ਜੀ ਇਹਦਾ। ਇੱਕ ਇਹਦਾ ਆਪੋਜ਼ਿਟ ਤੁਹਾਨੂੰ ਮਿਲੂਗਾ ਕਰੀਮ, ਕਰੀਮ ਮਿਲੇਗਾ ਆਪੋਜ਼ਿਟ। ਆ ਦੇਖੋ, ਆ ਕਰੀਮ ਸ਼ੇਡ ਆ ਗਿਆ, ਆ ਦੁਪੱਟਾ ਆ ਗਿਆ ਇਹਦਾ। ਇੱਕ ਮਿਲੂਗਾ ਤੁਹਾਨੂੰ ਆਹ ਵਾਲਾ ਸਕਾਈ ਜਿਹਾ ਕਲਰ, ਯੈਲੋ ਦਾ ਕੰਬੀਨੇਸ਼ਨ ਹੈ, ਬੜਾ ਸੋਹਣਾ ਕਲਰ ਹੈ, ਸੀ ਗ੍ਰੀਨ ਜਿਹਾ ਸ਼ੇਡ ਹੈ, ਬੜਾ ਪਿਆਰਾ ਸ਼ੇਡ ਹੈ, ਨਿਓਨ ਕਲਰ ਦਾ ਕੰਬੀਨੇਸ਼ਨ ਹੈ ਇਸਦਾ। ਕਲਰ ਦੇਖੋ ਕਿੰਨਾ ਲਾਜਵਾਬ। ਸੋ ਤੁਸੀਂ ਆਪਣਾ ਸਕਰੀਨਸ਼ਾਟ ਲੈ ਲਓ ਜੀ, ਜਿਹੜਾ ਤੁਹਾਨੂੰ ਚਾਹੀਦਾ ਹੋਇਆ ਫਟਾਫਟ। ਲਓ ਜੀ, ਇੱਕ ਆਊਗਾ ਗ੍ਰੀਨ ਸ਼ੇਡ। ਕਿੰਨਾ ਡੀ ਹੋ ਗਿਆ? ਕਿੰਨਾ ਡੀ ਹੈ?
ਬਾਈ ਡੀ ਬਾਈ ਡੀ।
ਲਓ ਜੀ, ਇੱਕ ਆਏਗਾ ਗ੍ਰੀਨ ਸ਼ੇਡ, ਆ ਵੀ ਕਲਰ ਬਹੁਤ ਸੋਹਣਾ। ਇੱਕ ਆਊਗਾ ਜੀ ਪਿੰਕ ਕਲਰ, ਇਹਦਾ ਆਪੋਜ਼ਿਟ ਬਲੂ ਆਇਆ ਸੀ ਰੋਮੀ,
ਨਹੀਂ, ਇਹਦਾ ਨਹੀਂ ਆਇਆ।
ਆਇਆ ਇਹਦਾ ਆਪੋਜ਼ਿਟ ਬਲੂ। ਇਹਦਾ ਇੱਕ ਤੁਹਾਨੂੰ ਆਪੋਜ਼ਿਟ ਵੀ ਮਿਲੂਗਾ ਬਲੂ ਸ਼ੇਡ ਹੈਗਾ, ਮੈਂ ਦਿਖਾਇਆ ਪਹਿਲਾਂ, ਪਹਿਲਾਂ ਹੀ ਖੋਲਿਆ ਸੀ ਆਪਾਂ ਆਪਣੇ ਇੰਸਟਾ ਰੀਲ ਵਾਸਤੇ। ਇੱਕ ਆਊਗਾ ਜੀ ਬਲੈਕ ਸ਼ੇਡ,
ਰੁਕ ਨੁੱਕ।
ਇੱਕ ਨਾਲ ਦਿਖਾ ਦਿਓ। ਇੱਕ ਆਊਗਾ ਬਲੈਕ ਸ਼ੇਡ, ਬਲੈਕ ਆ ਗਿਆ ਜੀ। ਹੁਣ ਤੁਸੀਂ ਆਪਣਾ ਸਕਰੀਨਸ਼ਾਟ ਲੈ ਲਓ ਜਿਹੜਾ ਰੰਗ ਚਾਹੀਦਾ ਹੋਇਆ ਤੁਹਾਨੂੰ ਫਟਾਫਟ। ਲਓ ਜੀ, ਆ ਆਏਗਾ ਜੀ, ਇਸ ਦਾ ਆਪੋਜ਼ਿਟ ਆ ਗਿਆ ਬਲੂ, ਆ ਬਲੂ ਸ਼ੇਡ ਆਊਗਾ। ਹੁਣ ਸਕਰੀਨਸ਼ਾਟ ਲੈ ਲਓ ਜਿਹੜਾ ਚਾਹੀਦਾ ਤੁਹਾਨੂੰ, ਆਪਣਾ ਆਰਡਰ ਕਰ ਲਓ। ਡਿਸਕ੍ਰਿਪਸ਼ਨ 'ਚ ਨੰਬਰ ਪਾਏ ਹੋਏ ਆ। ਬਾਕੀ ਸਾਡਾ ਐਡਰੈਸ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। Thank you ਜੀ।